ਕਿਤੇ ਸੁਣਿਆ ਸੀ ਲਾਲਚ ਬੁਰੀ ਬਲਾ ਹੈ, ਪਰ ਕਈ ਵਾਰ ਇਨਸਾਨ ਇਹ ਗੱਲ ਸਮਝਦਾ ਨਹੀਂ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਕਹਾਣੀ ਸੁਣਾਉਂਦਾ ਹਾਂ ਜਿਸ ਵਿੱਚ ਇੱਕ ਬੰਦਾ ਆਪਣੇ ਹੀ ਲਾਲਚ ਦੇ ਜਾਲ ਵਿੱਚ ਫਸ ਗਿਆ। ਇੱਕ ਪਿੰਡ ਵਿੱਚ ਗੁਰਦੇਵ ਨਾਂ ਦਾ ਇੱਕ ਬੰਦਾ ਰਹਿੰਦਾ ਸੀ। ਖੁਸ਼ਹਾਲ ਵੀ ਸੀ ਤੇ ਇੱਜ਼ਤਦਾਰ ਵੀ। ਉਸਦੇ ਵਿੱਚ ਇੱਕ ਵੱਡੀ ਕਮੀ ਸੀ, ਚਾਹੇ ਕਿੰਨਾ ਵੀ ਕਮਾ ਲਵੇ, ਉਸਦਾ ਮਨ ਕਦੇ ਨਹੀਂ ਭਰਦਾ ਸੀ। ਇੱਕ ਦਿਨ ਉਸਦੇ ਪਿੰਡ ਵਿੱਚ ਇੱਕ ਸਾਧੂ ਆਇਆ। ਲੋਕਾਂ ਨੇ ਦੱਸਿਆ ਕਿ ਉਹ ਸਾਧੂ ਜਿਸ ਨੂੰ ਵੀ ਦੁਆ ਦਿੰਦਾ ਹੈ, ਉਸਦਾ ਕਰਮ ਚਮਕ ਜਾਂਦਾ ਹੈ। ਗੁਰਦੇਵ ਨੇ ਸੋਚਿਆ ਕਿ ਮੈਂ ਇਸ ਸਾਧੂ ਨੂੰ ਕਹੂੰਗਾ ਕਿ ਮੈਂ ਬਹੁਤ ਗਰੀਬ ਹਾਂ, ਮੈਨੂੰ ਕੋਈ ਉਪਾਅ ਦੱਸੋ। ਅਗਲੇ ਦਿਨ ਉਹ ਸਾਧੂ ਦੇ ਪੈਰਾਂ ਵਿੱਚ ਜਾ ਕੇ ਡਿੱਗ ਪਿਆ ਤੇ ਬੋਲਿਆ, "ਮਹਾਰਾਜ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਬੇਅੰਤ ਧਨ ਦਿਓ।" ਸਾਧੂ ਹੱਸ ਕੇ ਕਹਿੰਦਾ, "ਠੀਕ ਹੈ, ਮੈਂ ਤੈਨੂੰ ਇੱਕ ਜਾਦੂਈ ਮਟਕੀ ਦੇ ਰਿਹਾ ਹਾਂ। ਜਦ ਤੂੰ ਇਸ ਵਿੱਚ ਕੁਝ ਵੀ ਪਾਵੇਂ, ਇਸ ਵਿੱਚ ਦੁੱਗਣੀ ਹੋ ਜਾਵੇਗੀ।" ਗੁਰਦੇਵ ਨੇ ਖੁਸ਼ੀ ਨਾਲ ਮਟਕੀ ਲੈ ਲਈ ਤੇ ਘਰ ਆ ਕੇ ਉਸ ਵਿੱਚ ਇੱਕ ਸੋਨੇ ਦਾ ਸਿੱਕਾ ਪਾਇਆ। ਦੇਖਦੇ ਹੀ ਦੇਖਦੇ ਦੋ ਹੋ ਗਏ, ਫਿਰ ਦੋ ਪਾਏ, ਚਾਰ ਹੋ ਗਏ। ਕੁਝ ਹੀ ਦਿਨਾਂ ਵਿੱਚ ਉਹ ਕੋਠੀਆਂ, ਜ਼ਮੀਨਾਂ ਤੇ ਨੌਕਰਾਂ ਦਾ ਮਾਲਕ ਬਣ ਗਿਆ। ਪਰ ਜਿੰਨਾ ਜ਼ਿਆਦਾ ਉਸ ਦਾ ਖਜ਼ਾਨਾ ਭਰਦਾ ਗਿਆ, ਉਨਾ ਹੀ ਉਸ ਦਾ ਲਾਲਚ ਵੀ ਵੱਧਦਾ ਗਿਆ। ਉਸ ਦਾ ਮਨ ਇੱਕ ਹੀ ਗੱਲ ਕਹਿੰਦਾ, ਹੋਰ, ਹੋਰ ਤੇ ਹੋਰ। ਇੱਕ ਦਿਨ ਉਸਨੇ ਸੋਚਿਆ, ਜੇ ਮੈਂ ਇਸ ਮਟਕੇ ਵਿੱਚ ਆਪ ਹੀ ਘੁਸ ਜਾਵਾਂ ਤਾਂ ਮੈਂ ਵੀ ਦੁੱਗਣਾ ਹੋ ਜਾਵਾਂਗਾ। ਫਿਰ ਮੇਰਾ ਦੂਜਾ ਰੂਪ ਵੀ ਹੋਰ ਕਮਾਈ ਕਰੇਗਾ, ਮੇਰੀ ਤਾਕਤ ਵੀ ਦੁੱਗਣੀ ਹੋ ਜਾਵੇਗੀ। ਬਿਨਾਂ ਸੋਚੇ ਸਮਝੇ ਉਹ ਮਟਕੀ ਵਿੱਚ ਸਿਰ ਪਾ ਕੇ ਅੰਦਰ ਘੁਸਣ ਲੱਗ ਪਿਆ। ਜਿਵੇਂ ਹੀ ਉਹ ਅੱਧਾ ਮਟਕੇ ਵਿੱਚ ਗਿਆ, ਮਟਕੀ ਬੰਦ ਹੋ ਗਈ। ਅੰਦਰੋਂ ਉਸ ਦੀ ਆਵਾਜ਼ ਆਉਣ ਲੱਗੀ, "ਮੈਨੂੰ ਬਾਹਰ ਕੱਢੋ, ਮੇਰੀ ਮਦਦ ਕਰੋ।" ਪਰ ਮਟਕੀ ਚੁੱਪ ਰਹੀ। ਮਟਕੇ ਵਿੱਚ ਉਸ ਦਾ ਸਿਰ ਫਸਣ ਦੇ ਕਾਰਨ ਉਸ ਦਾ ਸਾਹ ਰੁਕ ਗਿਆ ਤੇ ਪ੍ਰਾਣ ਉੱਥੇ ਹੀ ਤਿਆਗ ਗਿਆ। ਉਹ ਮਟਕੀ ਉੱਥੇ ਹੀ ਰਹਿ ਗਈ, ਪਰ ਗੁਰਦੇਵ ਇਸ ਦੁਨੀਆ ਤੇ ਕਦੇ ਨਹੀਂ ਆਇਆ। ਧਨ ਦੌਲਤ ਤਾਂ ਸਭ ਪਈ ਹੀ ਰਹਿ ਗਈ, ਪਰ ਲਾਲਚ ਨੇ ਉਸਦੀ ਜ਼ਿੰਦਗੀ ਖਾ ਲਈ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਲਾਲਚ ਇਨਸਾਨ ਤੋਂ ਅਕਲ ਲੈ ਲੈਂਦੀ ਹੈ। ਜੋ ਆਪਣੇ ਕੋਲ ਹੈ, ਉਸ ਵਿੱਚ ਖੁਸ਼ ਰਹਿਣਾ ਹੀ ਅਸਲ ਦੌਲਤ ਹੈ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।